ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਸਟ੍ਰੇਟ ਸਲਵਾਰ ਦੀ ਕਟਿੰਗ ਔਰ Stitching. ਕਟਿੰਗ ਦੇ ਵਿੱਚ ਜਿੱਦਾਂ ਤੁਹਾਨੂੰ ਇੱਕ ਹੋਰ ਪ੍ਰੋਬਲਮ ਆਉਂਦੀ ਹੈ ਕਿ ਜਿੱਦਾਂ ਸਟ੍ਰੇਟ ਸਲਵਾਰ ਦਾ ਪੌਂਚਾ ਪਿੱਛੋਂ ਚੱਕ ਹੁੰਦਾ ਆ ਤੇ ਉਹ ਪੌਂਚਾ ਪਿੱਛੋਂ ਨਾ ਚੱਕ ਹੋਵੇ ਹਨਾ, ਉਹਦੇ ਲਈ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਕਿੱਦਾਂ ਕਟਿੰਗ ਕਰ ਸਕਦੇ ਹਾਂ। ਤੇ ਇਹ ਆਪਾਂ ਕੱਪੜਾ ਲੈ ਲਿਆ ਹੋਇਆ ਆ ਸਟ੍ਰੇਟ ਸਲਵਾਰ ਦਾ। ਪਰ ਜਦੋਂ ਅਸੀਂ Straight salwar cutting ਕਰਨੀ ਆ ਤਾਂ ਸੇਮ ਹੀ ਜਿੱਦਾਂ ਆਪਾਂ ਦੂਜੀ ਸਲਵਾਰ ਕਟਿੰਗ ਕਰਦੇ ਆ ਕਿ ਜਿੱਦੀ ਆਪਣੀ ਲੈਂਥ ਆਪਾਂ ਰੈਡੀ ਕਰਨੀ ਹੁੰਦੀ ਆ, ਉਸ ਤੋਂ ਚਾਰ ਇੰਚ ਮਾਈਨਸ ਕਰਕੇ ਕਟਿੰਗ ਕਰਨੀ ਹੁੰਦੀ ਆ, ਠੀਕ ਹੈ ਜੀ। ਤੇ ਇਹਦੀ ਹੈਗੀ ਆ ਲੰਬਾਈ ਜੀ ਛੱਤੀ ਇੰਚ, ਤੇ ਆਪਾਂ ਸਭ ਤੋਂ ਪਹਿਲਾਂ ਇਹਦੀ ਲੈਂਥ ਲਗਾ ਲੈਣੀ ਆ ਇਸ ਸਾਈਡ ਤੋਂ ਬੱਤੀ ਇੰਚ ਤੇ, ਚਾਰ ਇੰਚ ਮਾਈਨਸ ਕਰਕੇ, ਠੀਕ ਹੈ ਜੀ। ਇੱਥੇ ਆਪਾਂ ਬੱਤੀ ਇੰਚ ਤੇ ਮਾਰਕਿੰਗ ਕਰ ਲੈਣੀ ਆ, ਆਪਾਂ ਲਗਾਈ ਹੋਈ ਆ ਲੈਂਥ ਹਨਾ ਜੀ। ਸੇਮ ਹੀ ਆਪਾਂ ਇੱਧਰ ਮਾਰਕਿੰਗ ਕਰ ਲੈਣੀ ਆ ਬੱਤੀ ਇੰਚ ਤੇ। ਹਾਂਜੀ, ਤੇ ਇਹ ਸਾਡੀ ਜਿਹੜੀ ਇੱਥੋਂ ਹੈਗੀ ਆ ਲੈਂਥ ਦੀ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਅਸੀਂ ਇਸ ਤੋਂ ਬਾਅਦ ਲਗਾਵਾਂਗੇ ਇਹਦਾ ਆਸਣ ਇਸ। ਹਾਂਜੀ, ਤੇ ਇਹਨਾਂ ਦਾ ਜਿਹੜਾ ਆਪਾਂ ਆਸਣ ਲਗਾਵਾਂਗੇ ਗਿਆਰਾਂ ਇੰਚ ਲਗਾਵਾਂਗੇ। ਵੈਸੇ ਅਸੀਂ ਸਟ੍ਰੇਟ ਸਲਵਾਰ ਦਾ ਜਿਹੜਾ ਆਸਣ ਆ ਜ਼ਿਆਦਾਤਰ ਦਸ ਇੰਚ ਹੀ ਲਗਾਉਂਦੇ ਆ, ਪਰ ਜਿੱਦਾਂ ਹੁਣ ਕਸਟਮਰ ਨੇ ਆਸਣ ਥੋੜਾ ਬੜਾ ਰਖਵਾਉਣਾ ਤਾਂ ਆਪਾਂ ਇਹਦਾ ਗਿਆਰਾਂ ਇੰਚ ਤੇ ਮਾਰਕਿੰਗ ਕਰਾਂਗੇ ਆਸਣ ਦੀ, ਠੀਕ ਹੈ ਜੀ। ਇੱਥੋਂ ਆਪਾਂ ਗਿਆਰਾਂ ਇੰਚ ਤੇ ਆਸਣ ਦੀ ਮਾਰਕਿੰਗ ਕਰਤੀ ਹੋਈ ਆ। ਉਸ ਤੋਂ ਬਾਅਦ ਜਿੱਦਾਂ ਆਪਾਂ ਪੌਂਚਾ ਲਗਾਉਣਾ, ਸੱਤ ਇੰਚ ਪੌਂਚਾ ਦਾ ਰੈਡੀ ਕਰਨਾ। ਹੁਣ ਜਿੱਦਾਂ ਕਿ ਆਪਣਾ ਪੌਂਚਾ ਪਿੱਛੋਂ ਸਲਵਾਰ ਦਾ ਚੱਕ ਹੁੰਦਾ ਤੇ ਉਹਦੇ ਲਈ ਅਸੀਂ ਇਸ ਸਾਈਡ ਤੋਂ ਡੇਢ ਇੰਚ ਦੀ ਮਾਰਕਿੰਗ ਕਰਨੀ ਆ ਇੱਥੋਂ, ਠੀਕ ਹੈ ਜੀ। ਇਹ ਸਾਡੇ ਡੇਢ ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ ਅਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਮਾਰਕਿੰਗ ਸਾਡੀ ਪੌਂਚੇ ਵਾਲੀ ਸਾਈਡ ਹੋਏਗੀ, ਇਹ ਦੇਖੋ ਐਦਾਂ, ਠੀਕ ਹੈ ਜੀ। ਇਹ ਵਾਲੀ ਆਪਾਂ ਮਾਰਕਿੰਗ ਕਰ ਲੈਣੀ ਆ। ਇਸ ਤੋਂ ਬਾਅਦ ਜਿੱਦਾਂ ਆਪਾਂ ਸੱਤ ਇੰਚ ਪੌਂਚਾ ਰੈਡੀ ਕਰਨਾ ਤੇ ਆਪਾਂ ਦੋ ਇੰਚ ਐਕਸਟਰਾ ਕਟਿੰਗ ਕਰਾਂਗੇ, ਯਾਨੀ ਕਿ ਨੌ ਇੰਚ, ਠੀਕ ਹੈ ਜੀ। ਇਹ ਆਪਣੀ ਨੌ ਇੰਚ ਦੀ ਆਪਾਂ ਇੱਥੇ ਮਾਰਕਿੰਗ ਕਰ ਲਈ ਹੋਈ ਆ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਸ ਸਾਈਡ। ਹਾਂਜੀ, ਤੇ ਇਹ ਆਪਣੀ ਜਿਹੜੀ ਹੈਗੀ ਆ ਸਟ੍ਰੇਟ ਸਲਵਾਰ ਦੀ ਜਿਹੜੀ ਮਾਰਕਿੰਗ ਆ ਉਹ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਹਾਂਜੀ, ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇੱਥੋਂ ਕਟਿੰਗ ਕਰਕੇ ਜਿਹੜਾ ਐਕਸਟਰਾ ਆਪਣਾ ਉੱਪਰ ਵਾਲਾ ਕੱਪੜਾ ਹੈ ਉਹਨੂੰ ਅਲੱਗ ਕਰ ਲਾਂਗੇ ਇਸ ਤਰ੍ਹਾਂ। ਹਾਂਜੀ, ਸਟ੍ਰੇਟ ਸਲਵਾਰ ਦੀ ਜਿਹੜੀ ਕਟਿੰਗ ਆ ਉਹ ਹੋ ਚੁੱਕੀ ਆ। ਇਸ ਤੋਂ ਬਾਅਦ ਜਿੱਦਾਂ ਆਪਣੀ ਜਿਹੜੀ ਸਲਵਾਰ ਆ ਫਰੰਟ ਤੋਂ ਪੌਂਚੇ ਦੇ ਉੱਪਰ ਗਿਰਦੀ ਆ ਤੇ ਆਪਾਂ ਉਹਦਾ ਜਿੱਦਾਂ ਇੱਥੋਂ ਕਾਟ ਪਾਣੀ ਆ। ਸਭ ਤੋਂ ਪਹਿਲਾਂ ਜੀ ਆਪਾਂ ਇੱਥੋਂ ਸੱਤ ਇੰਚ ਤੇ ਮਾਰਕਿੰਗ ਕਰਨੀ ਆ ਜਿੰਨਾ ਆਪਣਾ ਪੌਂਚਾ ਰੈਡੀ ਆ। ਉਸ ਤੋਂ ਬਾਅਦ ਆਪਾਂ ਇੱਥੋਂ ਪੌਣੇ ਇੱਕ ਇੰਚ ਦੀ ਕਾਟ ਪਾ ਲੈਣੀ ਆ। ਉਹ ਤੁਹਾਡੇ ਤੇ ਹੁੰਦਾ, ਤੁਸੀਂ ਇਹਨੂੰ ਇੱਕ ਇੰਚ ਦੀ ਵੀ ਪਾ ਸਕਦੇ ਹੋ, ਡੇਢ ਇੰਚ ਦੀ ਵੀ ਪਾ ਸਕਦੇ ਹੋ, ਪੌਣੇ ਇੱਕ ਇੰਚ ਦੀ ਵੀ ਪਾ ਸਕਦੇ ਹੋ। ਤੁਹਾਡੀ ਸਲਵਾਰ ਜਿੰਨੀ ਕੁ ਗਿਰਦੀ ਆ ਪੌਂਚੇ, ਤੁਸੀਂ ਉਸ ਹਿਸਾਬ ਨਾਲ ਉਹਨੂੰ ਉੱਪਰ ਚੱਕ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਇੱਥੋਂ ਪਾਵਾਂਗੇ ਪੌਣੇ ਇੱਕ ਇੰਚ ਦੀ ਕਾਟ ਤੇ ਇੱਥੋਂ ਆਪਾਂ ਟੇਢਾ ਇੰਚੀ ਟੇਪ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ ਇੱਦਾਂ।
ਹਾਂਜੀ, ਤੇ ਇਹ ਸਾਡੀ ਜਿਹੜੀ ਸਿੰਪਲ ਸਲਵਾਰ ਦੀ ਕਟਿੰਗ ਉਹ ਹੋ ਚੁੱਕੀ ਆ। ਹੁਣ ਆਪਾਂ ਇਹਦੀ ਕਰਾਂਗੇ ਬੈਲਟ ਕਟਿੰਗ। ਬੈਲਟ ਅਸੀਂ ਸੇਮ ਜਿੰਨੀ ਦੂਜੀ ਸਲਵਾਰ ਦੀ ਕਟਿੰਗ ਕਰਦੇ ਆ ਉਨੀ ਹੀ ਕਟਿੰਗ ਕਰਨੀ ਆ। ਜਿੰਨੀ ਕਸਟਮਰ ਦੀ ਹਿੱਪ ਆ, ਹਿੱਪ ਤੋਂ ਸਾਢੇ ਤਿੰਨ ਇੰਚ ਐਕਸਟਰਾ ਕਟਿੰਗ ਕਰਨੀ ਆ ਅਸੀਂ ਬੈਲਟ। ਤੋਂ ਅਸੀਂ ਮਾਰਕਿੰਗ ਕਰਾਂਗੇ ਬੈਲਟ ਦੀ ਜੀ ਸੱਤ ਇੰਚ ਦੀ। ਕਸਟਮਰ ਦੀ ਹਿੱਪ ਜਿੱਦਾਂ ਹੈਗੀ ਹੈ ਸਾਡੇ ਦੀ ਜੀ ਤੇਈ ਇੰਚ, ਤੇ ਆਪਾਂ ਇੱਥੋਂ ਸਾਢੇ ਤਿੰਨ ਇੰਚ ਐਕਸਟਰਾ ਕਟਿੰਗ ਕਰਾਂਗੇ ਸਾਢੇ ਛੱਬੀ ਇੰਚ ਤੇ। ਹਾਂਜੀ, ਤੇ ਇਹ ਅਸੀਂ ਜਿਹੜੀ ਬੈਲਟ ਦੀ ਮਾਰਕਿੰਗ ਆ ਉਹ ਕਰ ਲਈ ਹੋਈ ਆ। ਹੁਣ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਜਿਹੜੀ ਸਾਡੀ ਸਟ੍ਰੇਟ ਸਲਵਾਰ ਆ, ਇਹ ਤੁਸੀਂ ਦੋ ਦੋ ਮੀਟਰ ਕੱਪੜੇ ਦੇ ਵਿੱਚ ਵੀ ਰੈਡੀ ਕਰ ਸਕਦੇ ਹੋ। ਦੋ ਮੀਟਰ ਕੱਪੜੇ 'ਚ ਰੈਡੀ ਹੋ ਜਾਂਦੀ ਹੈ ਸਲਵਾਰ। ਹਾਂਜੀ, ਤੇ ਆਪਾਂ ਸਿੰਪਲ ਸਲਵਾਰ ਆਪਣੀ ਜਿਹੜੀ ਹੈਗੀ ਹੈ Straight salwar cutting ਕਰ ਲਈ ਹੋਈ ਸੀ। ਹੁਣ ਆਪਾਂ ਉਹਨੂੰ ਕਰਨ ਲੱਗੇ ਹਾਂ ਸਟਿਚ। ਠੀਕ ਹੈ ਜੀ, ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇਹਦੇ ਆਸਨ ਜੋੜਨੇ ਆ ਇੱਦਾਂ। ਹਾਂਜੀ, ਤੇ ਆਪਾਂ ਦੋਨੋਂ ਸਾਈਡ ਤੋਂ ਜਿਹੜੇ ਆਸਨ ਹੈ ਸਲਵਾਰ ਦੇ ਜੋੜ ਲਏ ਹੋਏ ਆ। ਇਸ ਤੋਂ ਬਾਅਦ ਆਪਾਂ ਕਰਾਂਗੇ ਬੈਲਟ ਰੈਡੀ। ਹਾਂਜੀ, ਤੇ ਆਪਾਂ ਜਿਹੜੀ ਹੁਣ ਇਹ ਬੈਲਟ ਆ, ਬੈਲਟ ਰੈਡੀ ਕਰ ਲਈ ਹੋਈ ਆ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਜਿੱਦਾਂ ਆਪਣੀ ਬੈਲਟ ਦੀ ਇਹ ਵਾਲੀ ਸਾਈਡਾਂ ਹੁੰਦੀਆਂ ਆ, ਆਪਾਂ ਇੱਥੋਂ ਸੈਂਟਰ ਕਰਕੇ ਜਿੱਦਾਂ ਆਪਾਂ ਇਹ ਸਿਲਾਈ ਲਗਾਈ ਹੋਈ ਆ, ਸਿਲਾਈ ਦੇ ਉੱਪਰ ਆਪਾਂ ਸਿਲਾਈ ਰੱਖ ਕੇ ਇਹਦਾ ਹਾਫ ਕਰਕੇ ਦੋਨੋਂ ਸਾਈਡ ਕੱਟ ਲਗਾ ਲੈਣਾ। ਹਾਂਜੀ, ਇਸ ਤਰ੍ਹਾਂ ਇਹ ਦੇਖੋ, ਠੀਕ ਆ। ਜਿੱਥੋਂ ਆਪਾਂ ਇੱਥੋਂ ਜੋੜੀ ਹੋਈ ਹੈ ਬੈਲਟ, ਇਹਦੇ ਨਾਲੋਂ ਇੱਥੇ ਦੋਨੋਂ ਸਿਲਾਈਆਂ ਦਾ ਫਰੰਟ ਬੈਕ ਦਾ ਦੋਨਾਂ ਦਾ ਸੈਂਟਰ ਕਰਕੇ ਤਾਂ ਫਿਰ ਆਪਾਂ ਇੱਥੋਂ ਕੱਟ ਲਗਾ ਲੈਣੇ ਦੋਨੋਂ ਸਾਈਡ ਬੈਲਟ ਦੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਸਲਵਾਰ ਆ, ਇਹਦੇ ਬੈਕ ਸਾਈਡ ਤੇ ਦੋ ਵਲ ਪਾਣੇ ਆ, ਜਿੱਦਾਂ ਆਪਾਂ ਦੂਜੇ ਵਾਲੀ ਸਲਵਾਰ ਤੇ ਪਾਉਂਦੇ ਆ ਸੇਮ ਉਦਾਂ ਹੀ ਪਾਣੇ ਆ। ਸਲਵਾਰ ਦੇ ਬੈਕ ਸਾਈਡ ਵਾਲੇ ਦੋ ਵਲ ਆ ਉਹ ਪਾ ਲਏ ਹੋਏ ਆ, ਇਹ ਕਰੋ ਚੈੱਕ, ਇਹ ਦੋ ਵਲ ਅਸੀਂ ਪਾ ਲਏ ਹੋਏ ਆ। ਇਸ ਤੋਂ ਬਾਅਦ ਜਿਹੜੇ ਅਸੀਂ ਕੱਟ ਲਗਾਏ ਹੋਏ ਆ, ਅਸੀਂ ਆਪਣੀ ਬੈਲਟ ਨੂੰ ਐਦਾਂ ਸਿੱਧੀ ਕਰਕੇ ਰੱਖਣਾ ਹੈ ਕੱਪੜੇ ਦੇ ਉੱਪਰ, ਤੇ ਜਿੱਦਾਂ ਇਹ ਬੈਕ ਵਾਲਾ ਜਿਹੜਾ ਸਾਡਾ ਪੱਲਾ ਆ, ਇਹਨੂੰ ਅਸੀਂ ਜਿੱਥੋਂ ਕੱਟ ਲਗਾਏ ਹੋਏ ਆ ਕੱਟ ਤੱਕ ਜੋੜਨਾ ਸਲਵਾਰ ਨੂੰ, ਸੈਂਟਰ ਤੋਂ ਕੱਟ ਤੱਕ। ਸੇਮ ਹੀ ਅਸੀਂ ਇਸ ਸਾਈਡ ਤੋਂ ਜੋੜ ਲੈਣਾ।
ਹਾਂਜੀ, ਤੇ ਅਸੀਂ ਸਾਡੀ ਜਿਹੜੀ ਹਾਫ ਬੈਲਟ ਆ ਉਹ ਜੋੜ ਲਈ ਹੋਈ ਆ ਬੈਕ ਸਾਈਡ ਤੋਂ, ਠੀਕ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ ਜੀ, ਜਿੱਦਾਂ ਆਪਾਂ ਬੈਲਟ ਦੇ ਜਿਹੜੇ ਵਲ ਪਾਉਣੇ ਆ, ਇਹਨਾਂ ਨੂੰ ਆਪਾਂ ਨਾਪ ਲੈਣਾ ਬੈਲਟ ਨੂੰ। ਜਿੱਥੋਂ ਤੱਕ ਆਪਾਂ ਬੈਲਟ ਜੋੜੀ ਹੋਈ ਆ, ਜਿੱਦਾਂ ਕਿ ਆਪਾਂ ਇੱਥੋਂ ਤੱਕ ਜੋੜੀ ਹੋਈ ਆ ਕੱਟ ਤੱਕ, ਇੱਥੋਂ ਲੈ ਕੇ ਆਪਾਂ ਇੱਥੋਂ ਤੱਕ ਇੰਚ ਟੇਪ ਨਾਲ ਚੈੱਕ ਕਰ ਲੈਣਾ ਕਿ ਕਿੰਨੇ ਇੰਚ ਸਾਡਾ ਇਹ ਕੱਪੜਾ ਆ ਬੈਲਟ ਦਾ, ਤੇਰਾਂ ਇੰਚ। ਤੇ ਹੁਣ ਜਦੋਂ ਅਸੀਂ ਵਲ ਪਾਉਣੇ ਆ ਤੇ ਸਾਡੇ ਵਲ ਪਾਉਣ ਤੋਂ ਬਾਅਦ ਜਿਹੜਾ ਸਾਡਾ ਇਹ ਕੱਪੜਾ ਆ ਉਹ ਤੇਰਾਂ ਇੰਚ ਹੋਣਾ ਚਾਹੀਦਾ, ਠੀਕ ਹੈ ਜੀ। ਸਟ੍ਰੇਟ ਸਲਵਾਰ ਦੇ ਵਲਾਂ ਦਾ ਕੋਈ ਇਹ ਨਹੀਂ ਹੁੰਦਾ ਕਿ ਤੁਸੀਂ ਇੰਨੇ ਇੰਚ 'ਚ ਹੀ ਪਾਉਣੇ ਆ ਜਾਂ ਇੰਨੇ ਇੰਚ 'ਚ ਹੀ ਪਾਉਣੇ ਆ, ਕਿਉਂਕਿ ਜਿਹੜੀ ਸਟ੍ਰੇਟ ਸਲਵਾਰ ਹੁੰਦੀ ਹੈ ਨਾ ਉਹ ਜ਼ਿਆਦਾ ਹਲਕੀ ਹੁੰਦੀ ਆ, ਉਹਦੇ ਵਿੱਚ ਜ਼ਿਆਦਾ ਵਲ ਨਹੀਂ ਆਉਂਦੇ, ਤਿੰਨ ਤੋਂ ਚਾਰ ਵਲ ਆਉਂਦੇ ਆ। ਤੇ ਆਪਾਂ ਹੁਣ ਵਲ ਪਾਵਾਂਗੇ। ਵਲ ਜਿਹੜੇ ਪਾਉਣੇ ਆ ਇੱਥੋਂ ਇੱਕ ਇੰਚ, ਇੱਕ ਸਵਾ ਇੱਕ ਇੰਚ ਦੀ ਸਪੇਸ ਛੱਡ ਕੇ ਪਾਉਣੇ ਆ ਤੁਸੀਂ। ਹਾਂਜੀ, ਤੇ ਇਹ ਚੈੱਕ ਕਰੋ, ਜਿੱਦਾਂ ਹੁਣ ਅਸੀਂ ਤਿੰਨ ਤੋਂ ਚਾਰ ਵਲ ਪਾਏ ਆ, ਉਸ ਤੋਂ ਬਾਅਦ ਇੱਕ ਵਾਰੀ ਅਸੀਂ ਇਹ ਵਾਲਾ ਕੱਪੜਾ ਨਾਪ ਲੈਣਾ ਕਿ ਸਾਡਾ ਵਲ ਪੈਣ ਤੋਂ ਬਾਅਦ ਇਹ ਕੱਪੜਾ ਕਿੰਨਾ ਆ ਰਿਹਾ। ਇਹ ਕਰੋ ਚੈੱਕ, ਪੂਰਾ ਤੇਰਾਂ ਇੰਚ ਆ ਰਿਹਾ, ਠੀਕ ਹੈ ਜੀ। ਸੇਮ ਹੀ ਵਲ ਅਸੀਂ ਦੂਸਰੀ ਸਾਈਡ ਪਾਣੇ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਲਵਾਰ ਦੇ ਵਲ ਜਿਹੜੇ ਆ ਉਹ ਪਾ ਲਏ ਹੋਏ ਆ। ਤਿੰਨ ਜਾਂ ਚਾਰ ਤੋਂ ਪੰਜ ਵਲ ਆਉਂਦੇ ਆ, ਇਸ ਤੋਂ ਜ਼ਿਆਦਾ ਸਲਵਾਰ ਦੇ ਵਿੱਚ ਜਿਹੜੀ ਸਟ੍ਰੇਟ ਸਲਵਾਰ ਉਹਦੇ ਵਿੱਚ ਪੰਜ ਛੇ ਪੰਜ ਤੋਂ ਜ਼ਿਆਦਾ ਵਲ ਆਉਂਦੇ ਨਹੀਂ ਆ, ਚਾਰ ਤੋਂ ਪੰਜ ਵਲ ਹੀ ਆਉਂਦੇ। ਇਹ ਸਾਡੇ ਵਲ ਪੈ ਗਏ ਹੋਏ ਆ। ਇਸ ਤੋਂ ਬਾਅਦ ਹੁਣ ਆਪਾਂ ਬੈਲਟ ਅਟੈਚ ਕਰਨੀ ਆ। ਜਦੋਂ ਆਪਾਂ ਬੈਲਟ ਅਟੈਚ ਕਰਨੀ ਆ, ਜਿੱਦਾਂ ਆਪਣੀ ਇਹ ਸੈਂਟਰ ਤੋਂ ਆਪਾਂ ਜਿਹੜੀ ਸਿਲਾਈ ਹੈਗੀ ਆ ਇੱਥੋਂ, ਠੀਕ ਹੈ ਜੀ, ਇੱਥੋਂ ਆਪਾਂ ਸਿਲਾਈ ਸਟਾਰਟ ਕਰਕੇ ਇੱਧਰ ਨੂੰ ਲੈ ਕੇ ਜਾਣਾ। ਹਾਂਜੀ, ਤੇ ਇਹ ਸਾਡੀ ਜਿਹੜੀ ਬੈਲਟ ਆ, ਬੈਲਟ ਅਟੈਚ ਹੋ ਚੁੱਕੀ ਆ। ਸਿੰਪਲ ਸਲਵਾਰ 'ਚ ਸਾਡੇ ਜਿਹੜੀ ਸਟ੍ਰੇਟ ਸਲਵਾਰ ਆ ਉਹਦੇ ਵਿੱਚ ਅਸੀਂ ਵਲ ਵੀ ਪਾ ਲਏ ਹੋਏ ਆ, ਇਹ ਚੈੱਕ ਕਰੋ। ਹੁਣ ਜਿਹੜੀ ਵਲਾਂ ਦੇ ਉੱਪਰ ਇੱਕ ਦੱਬਵੀਂ ਸਿਲਾਈ ਲੱਗਣੀ ਆ, ਅਸੀਂ ਉਹ ਲਗਾਉਂਦੇ ਆ। ਇਹਦੇ ਵਿੱਚ ਜਦੋਂ ਅਸੀਂ ਦੱਬਵੀਂ ਸਿਲਾਈ ਲਗਾਉਣੀ ਆ, ਸਾਡੇ ਜਿਹੜਾ ਇਹ ਵਾਲਾ ਕੱਪੜਾ ਆ ਇਹ ਅੰਦਰ ਸਾਈਡ ਨੂੰ ਹੋਣਾ ਚਾਹੀਦਾ, ਉੱਪਰ ਨੂੰ ਅੰਦਰ ਸਾਈਡ ਨੂੰ ਹੋਣਾ ਚਾਹੀਦਾ। ਤੇ ਸਲਵਾਰ ਜਿੱਦਾਂ ਆਪਾਂ ਸਟਿਚ ਕਰ ਲਈ ਹੋਈ ਆ, ਹੁਣ ਆਪਾਂ ਉਹਦੇ ਜਿੱਦਾਂ ਪੌਂਚੇ ਤੇ ਬੁਕਰਮ ਲਗਾਉਣੀ ਆ ਤੇ ਆਪਾਂ ਬੁਕਰਮ ਜੋੜਦੇ ਆ। ਸਭ ਤੋਂ ਪਹਿਲਾਂ ਅਸੀਂ ਇਹ ਵਾਲਾ ਕੱਪੜਾ ਲੈ ਲਿਆ ਹੋਇਆ ਆ, ਇਹਦੇ ਉੱਪਰ ਆਪਾਂ ਬੁਕਰਮ ਰੱਖ ਕੇ ਨੀਚੇ ਹਾਫ ਇੰਚ ਕੱਪੜਾ ਛੱਡ ਦੇਣਾ ਸੀ।
ਹਾਂਜੀ, ਤੇ ਹੁਣ ਆਪਾਂ ਜਿਹੜਾ ਇਹ ਹੈਗਾ ਆ ਬੁਕਰਮ ਨੂੰ ਕੱਪੜੇ ਦੇ ਉੱਪਰ ਅਟੈਚ ਕਰ ਲਿਆ ਹੋਇਆ ਆ। ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ, ਇਹ ਵਾਲੇ ਕੱਪੜੇ ਤੇ ਅਟੈਚ ਕਰਨਾ ਆ ਸਲਵਾਰ ਦੇ ਉੱਪਰ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਬੁਕਰਮ ਦੇ ਸੈਂਟਰ ਦੇ ਵਿੱਚ ਕੱਟ ਲਗਾ ਲੈਣਾ ਆ, ਇੱਦਾਂ ਹਾਫ ਕਰਕੇ ਕੱਪੜੇ ਦੇ ਵਿੱਚ ਕੱਟ ਲਗਾ ਲੈਣਾ ਆ। ਸੇਮ ਹੀ ਜਿਹੜਾ ਅਸੀਂ ਸਲਵਾਰ ਦਾ ਪੌਂਚਾ ਰੱਖਿਆ ਹੋਇਆ ਹੈ, ਜਿੱਥੋਂ ਅਸੀਂ ਅਟੈਚ ਕਰਨੀ ਆ ਬੁਕਰਮ, ਅਸੀਂ ਉੱਥੇ ਵੀ ਕੱਟ ਲਗਾ ਲੈਣਾ ਇੱਦਾਂ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹ ਕੱਟ ਦੇ ਉੱਪਰ ਕੱਟ ਰੱਖ ਕੇ ਇੱਦਾਂ ਬੁਕਰਮ ਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਆ। ਧਿਆਨ ਰੱਖਣਾ ਕਿ ਸਿਲਾਈ ਬੁਕਰਮ ਦੇ ਉੱਪਰ ਨਾ ਆਵੇ, ਅਗਰ ਉੱਪਰ ਆਏਗੀ ਤਾਂ ਫਿਰ ਤੁਹਾਡੇ ਜਿਹੜੇ ਪੌਂਚਾ ਉਹਦੇ ਵਿੱਚ ਵਲ ਆਏਗਾ, ਫਿਨਿਸ਼ਿੰਗ ਨਹੀਂ ਆਏਗੀ। ਹਾਂਜੀ, ਤੇ ਇਹ ਅਸੀਂ ਸਿਲਾਈ ਜਿਹੜੀ ਆ ਲਗਾ ਲਈ ਹੋਈ ਆ। ਇਸ ਤੋਂ ਬਾਅਦ ਜਿੱਦਾਂ ਆਪਣਾ ਇਹ ਕੱਪੜਾ ਇਸ ਸਾਈਡ ਹੀ ਰੱਖਣਾ ਆ ਤੇ ਆਪਾਂ ਇੱਥੋਂ ਬੁਕਰਮ ਨੂੰ ਇਹਦੇ ਉੱਪਰ ਫੋਲਡ ਕਰ ਲੈਣਾ ਇੱਦਾਂ। ਇਹ ਦੇਖੋ, ਇਹ ਵਾਲਾ ਕੱਪੜਾ ਆਪਾਂ ਇਸ ਸਾਈਡ ਰੱਖਣਾ। ਹਾਂਜੀ, ਤੇ ਇਹ ਆਪਾਂ ਜਿਹੜੀ ਦੱਬਵੀਂ ਸਿਲਾਈ ਆ ਉਹ ਲਗਾ ਲਈ ਹੋਈ ਆ ਕੱਪੜੇ ਨੂੰ ਇਸ ਸਾਈਡ ਰੱਖ ਕੇ, ਚੈੱਕ ਕਰੋ। ਇਸ ਤੋਂ ਬਾਅਦ ਹੁਣ ਆਪਾਂ ਇਹ ਵਾਲੀ ਸਿਲਾਈ ਲਗਾਉਣੀ ਹੈ ਉੱਪਰ ਵਾਲੀ। ਹਾਂਜੀ, ਤੇ ਇਹ ਦੇਖੋ ਬੁਕਰਮ ਸਾਡੀ ਅਟੈਚ ਹੋ ਚੁੱਕੀ ਹੈ ਸਲਵਾਰ ਤੇ, ਚੈੱਕ ਕਰੋ ਪ੍ਰੋਪਰ ਫਿਨਿਸ਼ਿੰਗ ਨਾਲ, ਕੋਈ ਵੀ ਵਲ ਨਹੀਂ ਆਇਆ ਪੌਂਚੇ ਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਇਸ ਤੋਂ ਬਾਅਦ ਪੌਂਚੇ ਦੀ ਸਿਲਾਈ ਲਗਾ ਦਾਂਗੇ ਸਲਵਾਰ ਨੂੰ ਬੰਦ ਕਰਨ ਲਈ। ਹਾਂਜੀ, ਤੇ ਇਹਨਾਂ ਦਾ ਜਿਹੜਾ ਪੌਂਚਾ ਹੈ ਜੀ ਉਹ ਹੈਗਾ ਆ ਸੱਤ ਇੰਚ, ਤੇ ਆਪਾਂ ਇੱਥੋਂ ਲਗਾਵਾਂਗੇ ਸਵਾ ਸੱਤ ਇੰਚ ਤੇ, ਸਵਾ ਸੱਤ ਤੇ ਲਗਾਵਾਂਗੇ ਸੱਤ ਇੰਚ, ਆਪਣਾ ਜਿਹੜਾ ਪੌਂਚਾ ਉਹ ਰੈਡੀ ਹੋ ਜਾਏਗਾ। ਆਪਾਂ ਸਵਾ ਸੱਤ ਇੰਚ ਤੇ ਮਾਰਕਿੰਗ ਕਰਾਂਗੇ। ਜਿੱਦਾਂ ਇਹਨਾਂ ਨੇ ਪੌਂਚਾ ਜ਼ਿਆਦਾ ਜ਼ਿਆਦਾ ਮਤਲਬ ਤਿੱਖਾ ਨਹੀਂ ਰਖਵਾਉਣਾ ਪਿੱਛੇ ਨੂੰ, ਠੀਕ ਹੈ ਜੀ, ਤੇ ਇਹਨਾਂ ਨੇ ਹਲਕਾ ਜਿਹਾ ਗੋਲ ਹੀ ਰਖਵਾਉਣਾ, ਤੇ ਆਪਾਂ ਜਿੰਨਾ ਪੌਂਚਾ ਰੈਡੀ ਕਰਨਾ ਉਸ ਤੋਂ ਇੱਕ ਇੰਚ ਐਕਸਟਰਾ ਸਿਲਾਈ ਲਗਾਵਾਂਗੇ, ਯਾਨੀ ਕਿ ਇੱਥੋਂ ਸੱਤ ਤੇ ਇੱਥੋਂ ਅੱਠ ਇੰਚ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹ ਸਿਲਾਈ ਲਗਾਵਾਂਗੇ, ਸੇਮ ਹੀ ਸਿਲਾਈ ਅਸੀਂ ਇਸ ਸਾਈਡ ਲਗਾ ਲੈਣੀ ਹੈ। ਇਹਨੂੰ ਅਸੀਂ ਪੌਂਚੇ ਦੇ ਉੱਪਰ ਪੌਂਚਾ ਰੱਖ ਕੇ ਸਕਦੇ ਹਾਂ, ਮਾਰਕਿੰਗ ਕਰ ਸਕਦੇ ਹਾਂ, ਕਿਉਂਕਿ ਫਿਰ ਸਾਡਾ ਜਿਹੜਾ ਪੌਂਚਾ ਉਹ ਵੱਡਾ ਜਾਂ ਛੋਟਾ ਨਹੀਂ ਹੁੰਦਾ, ਬਰਾਬਰ ਆਏਗਾ ਇੱਦਾਂ। ਹਾਂਜੀ, ਤੇ ਸਾਡੀ ਜਿਹੜੀ ਇਹ ਸਲਵਾਰ ਆ ਸਟ੍ਰੇਟ ਸਲਵਾਰ ਰੈਡੀ ਹੋ ਚੁੱਕੀ ਆ, ਚੈੱਕ ਕਰੋ ਇੱਕ ਵਾਰ ਪੂਰੀ। ਇਹ ਬੁਕਰਮ ਵੀ ਆਪਾਂ ਜੋੜਤੀ ਹੋਈ ਆ। ਠੀਕ ਹੈ ਜੀ, ਵਲ ਆਪਾਂ ਪਾਤੇ ਹੋਏ ਆ। ਤੇ ਵੀਡੀਓ ਨੂੰ ਪੂਰੀ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਉਹ ਤੁਹਾਨੂੰ ਰਿਸੀਵ ਹੋ ਜਾਏ। ਔਰ ਹਾਂ, ਅਗਰ ਤੁਸੀਂ ਵੀਡੀਓ ਦੇਖਦੇ ਹੋ, ਵੀਡੀਓ ਦੇਖਣ ਵੀ ਜ਼ਰੂਰ ਆਉਂਦੇ ਹੋ ਪਰ ਲਾਈਕ ਨਹੀਂ ਕਰਦੇ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ। ਠੀਕ ਹੈ ਜੀ, thank you so much.